ਬਟਾਲਾ ਸ਼ਹਿਰ ਚ ਪੰਜਾਬ ਐਨਸਨ ਬੈਂਕ ਦੇ ਬਾਹਰ ਭਾਰਤੀ ਕਿਸਾਨ ਜੂਨੀਅਰ ਗ੍ਰਾਹਾਂ ਨਾਲ ਜੁੜੇ ਵੱਡੀ ਗਿਣਤੀ ਜੀ ਇਕੱਠੇ ਹੋਏ ਕਿਸਾਨਾਂ ਵੱਲੋਂ ਦਰਨਾ ਪ੍ਰਦਰਸ਼ਨ ਕੀਤਾ ਗਿਆ ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਇੱਕ ਕਿਸਾਨ ਜੋ ਫੈਕਟਰੀ ਚਲਾਉਂਦਾ ਹੈ ਫੈਕਟਰੀ ਚ 2022 ਵਿੱਚ ਚੋਰੀ ਹੋਈ ਸੀ ਅਤੇ ਕਰੀਬ 15 ਲੱਖ ਰੁਪਏ ਦਾ ਵੱਡਾ ਨੁਕਸਾਨ ਹੋ ਗਿਆ ਸੀ ਜਦਕਿ ਉਸ ਵੱਲੋਂ ਆਪਣੀ ਫੈਕਟਰੀ ਇੰਸੋਰਸ ਪੰਜਾਬ ਐਨਸਨ ਬੈਂਕ ਕੋਲੋਂ ਹਰ ਸਾਲ ਲਗਾਤਾਰ ਕਰਵਾਈ ਜਾ ਰਹੀ ਸੀ ਸਾਨ ਸਰਜੀ ਸਿੰਘ ਚੱਡਾ ਵੱਲੋਂ ਬੈਂਕ ਸਟਾਫ ਨੂੰ ਆਕੇ ਦੱਸਿਆ ਗਿਆ ਕਿ ਚੋਰੀ ਹੋਈ ਹੈ ਤੇ ਉਸ ਦੀ ਕਾਰਵਾਈ ਕਰਨ ਅਤੇ ਜੋ ਨੁਕਸਾਨ ਹੋਇਆ ਉਸ ਦੇ ਪੈੜਵਾਈ ਕਰਨ ਜਦ ਕਿ ਬੈਂਕ ਨੂੰ ਲਿਖਤੀ ਵੀ ਦਿੱਤੀ ਲੇਕਿਨ ਬੈਂਕ ਸਟਾਫ ਪਹਿਲਾਂ ਤਾਂ ਟਾਲਮ ਟੋਲ ਕਰਦੇ ਰਹੇ ਲੇਕਿਨ ਲੰਬੇ ਸਮੇਂ ਤੱਕ ਆਪਣੇ ਹੱਕ ਮੰਗਣ ਤੋਂ ਬਾਅਦ ਬੈਂਕ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦ ਚੋਰੀ ਹੋਈ ਸੀ ਉਹਨਾਂ ਦਿਨਾਂ ਚ ਇੰਸ਼ੋਰੈਂਸ ਖਤਮ ਹੋ ਚੁੱਕੀ ਸੀ ਉੱਥੇ ਹੀ ਕਿਸਾਨ ਜਿtheta ਬੰਦੀ ਦੇ ਆਗੂ ਅਤੇ ਫੈਕਟਰੀ ਦੇ ਮਾਲਕ ਕਿਸਾਨ ਦਾ ਕਹਿਣਾ ਸੀ ਕਿ ਹੁਣ ਦੁਬਾਰਾ ਉਹਨਾਂ ਨੂੰ ਪੁੱਛੇ ਬਿਨਾਂ ਹੀ ਬੈਂਕ ਨੇ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਕੱਢ ਕੇ ਇਨਸੋਰਸ ਕਰ ਦਿੱਤੀ ਹੈ ਅਤੇ ਇਸ ਦੇ ਮੱਦੇ ਨਜ਼ਰ ਉਹ ਆਪਣੇ ਹੋਏ ਚੋਰੀ ਦਾ ਇਨਸੋਰਸ ਲੈਣ ਲਈ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਅਤੇ ਜਦ ਤੱਕ ਉਹਨਾਂ ਦਾ ਹੱਕ ਨਹੀਂ ਮਿਲਦਾ ਤਾਂ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਉਧਰ ਜੌਨਲ ਬੈਂਕ ਮੈਨੇਜਰ ਜਿੰਦਰ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਧਰਨਾ ਦੇ ਰਹੇ ਕਿਸਾਨ ਅਤੇ ਫੈਕਟਰੀ ਮਾਲਕ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਅਸ਼ਵਾਸਨ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਇੱਕ ਟੀਮ ਬਣਾ ਕੇ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਇੱਕ ਹਫਤੇ ਵਿੱਚ ਰਿਪੋਰਟ ਮੰਗੀ ਜਾਵੇਗੀ ਅਤੇ ਕਿਸਾਨਾਂ ਨੂੰ ਅਸ਼ਵਾਸਨ ਦਿੱਤਾ ਅਤੇ ਅਪੀਲ ਕੀਤੀ ਹੈ ਕਿ ਉਹ ਆਪਣਾ ਧਰਨਾ ਖਤਮ ਕਰਨ। ਅਸੀਂ ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ ਤੇ ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ ਆਪਣੇ ਆਪ ਮੇਰੇ ਅਕਾਊਂਟ ਚ ਪੈਸੇ ਡੈਬਿਟ ਕਰਦੇ ਸੀ ਮੈਨੂੰ ਪੁੱਛੋਂ ਬਗੈਰ ਨਾਮੇ ਕਰੇ ਸਾਈਨ ਹੁੰਦੇ ਸੀ ਕੁਛ ਨਹੀਂ ਸੀ ਹੁੰਦਾ ਪੁੱਛਣ ਤੇ ਕਹਿੰਦੇ ਜੀ ਅਸੀਂ ਅਹੀਂ ਇਹ ਬੈਂਕ ਵੱਲੋਂ ਹੋਣੀ ਹੋਣੀ 2022 ਮੇਰੀ ਚੋਰੀ ਹੋ ਗਈ ਮਈ ਚ ਮੈਂ ਇਹਨਾਂ ਕੋਲ ਆਇਆ ਜੀ ਮੈਂ ਕਹਿੰਦਾ ਜੀ ਮੇਰੇ ਚੋਰੀ ਹੋ ਗਈ ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਢਦੇ ਹੋ ਕਲੇਮ ਕਰਦੇ ਹੋ ਤੋ ਮੇਰਾ ਕਲੇਮ ਦਾਵਾਓ ਮੈਨੂੰ ਨਾਲ ਆਣ ਕੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਢਦੇ ਹੋ ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ ਸਾਰਾ ਕੁਝ ਆਣ ਕੇ ਚੈੱਕ ਕਰਦੇ ਹੋ ਸਾਰੀਆਂ ਤੁਸੀਂ ਫੀਸਾ ਪਾਉਂਦੇ ਹੋ ਤੇ ਆਣ ਕੇ ਤੁਸੀਂ ਤੇ ਮੇਰਾ ਆਣ ਕੇ ਚੈੱਕ ਕਰੋ ਤੇ ਮੈਨੂੰ ਮੁਆਵਜ਼ਾ ਦਿਵਾਓ ਹਮ ਕਮਲ ਨੈਨ ਜੀ ਸੀ ਹਸਲੇ ਮੈਂ ਚ ਇਹ ਨਹੀਂ ਆਇਆ ਜੀ ਮੈਂ ਮੜ ਕਹਿੰਦਾ ਲੈਟਰ ਲਿਖੀ ਮੈਂ ਜੀ ਮੈਨੂੰ ਕਵਰ ਨੋਟ ਦਿਓ ਕਵਰ ਨੋਟ ਦਿੱਤੇ ਉੱਚ ਮੇਰੀ ਪਾਲਸੀ ਜਿਹੜੀ ਉਹ ਮੁੱਕ ਚੁੱਕੀ ਸੀ ਹਸਲੇ ਪਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ ਬਾਦ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ ਫਿਰ ਮੈਨੂੰ ਪੁੱਛਿਆ ਬਗੈਰ ਹੀ ਕੋਈ ਗੱਲ ਬਾਤ ਨਹੀਂ ਉਹ ਉਸੇ ਮਸਲੇ 'ਚ ਇਹਨਾਂ ਨੂੰ ਇਹਨਾਂ ਕੋਲ ਆਉਣ ਡੇ ਆ ਜੀ ਸਾਡਾ ਮਸਲਾ ਹਲ ਕੋਈ ਇਹਨਾਂ ਨੇ ਨਹੀਂ ਕੀਤਾ ਕੋਈ 2022 ਦਾ 2022 ਦਾ ਮਸਲਾ ਇੰਸ਼ੋਰੈਂਸ ਲਗਾਤਾਰ ਹੋ ਰਹੀ ਹੈ ਹੋ ਰਹੀ ਹੈ ਜੀ ਲਗਾਤਾਰ ਡੈਬਿਟ ਹੋ ਰਿਹਾ ਹੈ ਜੀ ਅੱਛਾ ਤੇ ਕਲੇਮ ਨਹੀਂ ਮਿਲਦਾ ਕਲੇਮ ਨਹੀਂ ਬਦਲ ਜਿੱਦਾਂ ਕਰਕੇ ਕਰਾ ਲਗਾ ਬਿਲਕੁਲ ਇਹ ਤਾਂ ਮੈਂ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਣਗੇ ਉਸ ਹਿਸਾਬ ਨਾਲ ਜਿੰਨੇ ਤੱਕ ਕੋਈ ਮਸਲਾ ਨਹੀਂ ਹੱਲ ਕਰਦੇ ਉਨ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ ਪਾਜੀ ਆਪਣਾ ਨਾਮ ਦੱਸਦੇ ਸਰਬਜੀਤ ਸਿੰਘ ਚੱਠਾ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ ਉਹਨਾਂ ਨੇ ਮਸਲਾ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ ਉਹਦੀ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰਸ ਕਰਦੀ ਸੀ ਮਤਲਬ ਜਦੋਂ ਸਮਾਂ ਖਤਮ ਹੋ ਜਾਣਾ ਸੀ ਉਹ ਤਾਂ ਦੁਬਾਰਾ ਫਿਰ ਇਹ ਕਰਦੇ ਸੀ ਇਹਨਾਂ ਨੇ ਵਿੱਚ ਉਹਦੇ ਮਤਲਬ 5 ਕੁ ਮਹੀਨੇ ਜਿਹੜੇ ਆ ਉਹ ਬਿੱਥ ਪਾਤੀ ਵੀ ਇੰਸ਼ੋਰਸ ਨਹੀਂ ਕੀਤੀ ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ ਉਹਦੇ ਵਿੱਚ ਉਸ ਸਮੇਂ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ 15 ਲੱਖ ਰੁਪਏ ਦਾ ਹੋਇਆ ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰਸ ਹੋਈ ਹੋਗੀ ਉਹ ਇੰਸ਼ੋਰਸ ਨਹੀਂ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ ਇਹਨਾਂ ਨੂੰ ਅਸੀਂ ਵਾਰ-ਵਾਰ ਮਿਲਦੇ ਵੀ ਆਏ ਪਿਛਲੇ ਸਮੇਂ ਹਫਤਾ ਹੋ ਗਿਆ ਉਦੋਂ ਨਹੀਂ ਮਿਲੇ ਸੀ ਇਹ ਕਹਿੰਦੇ ਅਸੀਂ ਮਸਲਾ ਹੱਲ ਕਰਦੇ ਆਂਗੇ ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ ਪਰ ਅਜੇ ਕੁਝ ਨਹੀਂ ਹੋਇਆ ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ ਉਂ ਸਾਨੂੰ ਗੱਲਬਾਤ ਨਹੀਂ ਸੱਦਾ ਆਇਆ ਉਹ ਕੀ ਨਿਕਲਦਾ ਵਾ ਉਹ ਬਾਅਦ ਚ ਆਪਾਂ ਦੱਸਾਂਗੇ ਉਂ ਸਾਡਾ ਮੋਰਚਾ ਹੀ ਚੱਲੂ ਹੁਣ ਪੱਕਾ ਇਹ ਕਿੰਨਾ ਚਿਰ ਚੱਲਦਾ ਰੋਗ ਵਰਦਾ ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ ਤੇ ਨਹੀਂ ਦਿੰਦੇ ਉਹਨਾਂ ਚਿਰ ਤੱਕ ਇਹ ਮੋਰਚਾ ਆਪਾਂ ਲਾਵਾਂ ਔਰ ਪ੍ਰੋਕਸਸ ਸਈਪੁਨਿਕ ਹਰਜਿੰਦਰ ਸਿੰਘ ਜੋ ਜੋਨਲ ਮੈਨੇਜਰ ਅੱਛਾ ਹਾਂ ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਤੇ ਮੈਂ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੂੰ ਆਸ਼ਵਾਸ਼ਣ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ ਵਿੱਚ ਮਾਰਕ ਕਰਤੀ ਹੈ ਜਿਵੇਂ ਉਹਦੀ ਰਿਪੋਰਟ ਆਏਗੀ ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ ਤੇ ਕਾਰਵਾਈ ਕਰਾਂਗੇ ਸਰ ਇਹਦਾ ਟਾਈਮਪੌਂਡ ਠੀਕ ਹੈ ਹਾਂ ਇਹਨਾਂ ਨੂੰ ਮੈਂ ਹਫਤੇ ਦਸ ਦਿਨ ਦਾ ਟਾਈਮ ਦਿੱਤਾ ਹੈਗਾ ਵੀ ਪਾਸੇ ਦਸ ਦਿਨ ਚੱਪ ਰਹੇ ਤੇ ਕੋਈ ਨਿਚੋੜ ਕੱਢ ਕੇ ਇਹਨਾਂ ਨੂੰ ਦੱਸਤਾ ਪੂਰ ਵਾਈਟਅਪ ਕਰ ਰਹੇ ਜੀ ਤਾਂ ਹੈ ਕਰਨਾ ਵਾਈਟਅਪ ਦੇਖੋ ਉਹ ਆਪਣੀ ਸਲਾਹ ਕਰ ਰਹੇ ਆ ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੇ ਚੱਕ ਲਓ ਵੀ ਅਸੀਂ ਤੁਹਾਨੂੰ ਪੂਰੇ ਤੌਰ ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਵਾਂਗੇ ਜੋ ਮੌਕੇ 'ਚ ਦੁੱਧਾ ਦੁੱਧ ਪਾਣੀ ਦਾ